ਲਿੰਕ ਰੋਡ ਤੇ ਜਾ ਰਹੀ ਭੂੰਗ ਵਾਲੀ ਟਰਾਲੀ, ਜੋ ਕਿ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਤੁਸੀਂ ਦੇਖ ਰਹੇ ਹੋ, ਸਾਰੀ ਸੜਕ ਨੂੰ ਰੋਕ ਕੇ ਇਹ ਟਰਾਲੀ ਜਾ ਰਹੀ ਹੈ। ਭਾਵੇਂ ਮੋਟਰਸਾਈਕਲ ਵਾਲੇ ਤਾਂ ਆਰਾਮੀ ਆਰਾਮ ਨਾਲ ਪਾਸ ਕਰ ਜਾਂਦੇ ਹਨ, ਪਰ ਵੱਡੀਆਂ ਗੱਡੀਆਂ ਜਿਵੇਂ ਕੋਈ ਬੱਸ, ਟਰੱਕ ਜਾਂ ਛੋਟੀ ਗੱਡੀ ਕਾਰ ਹੋਵੇ, ਉਸ ਨੂੰ ਲੰਘਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਪੂਰੀ ਸੜਕ ਦੇ ਵਿਚਕਾਰ ਇਹ ਟਰਾਲੀ ਜਾ ਰਹੀ ਹੈ। ਲੰਘਣ ਵਾਸਤੇ ਕੋਈ ਵੀ ਰਸਤਾ ਨਹੀਂ ਹੈ। ਕੋਈ ਅੱਗਿਓਂ ਗੱਡੀ ਆਉਂਦੀ ਹੋਵੇਗੀ ਜਿਸ ਨੂੰ ਪਾਸ ਕਰਨ ਲਈ ਇਹ ਖਾਲੀ ਥਾਂ ਦੇਖ ਕੇ ਸਾਈਡ ਤੇ ਲਗਾਈ ਗਈ ਹੈ, ਜਿਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਇਹ ਭੂੰਗ ਵਾਲੀਆਂ ਟਰਾਲੀਆਂ, ਇਹਨਾਂ ਦਾ ਕੋਈ ਰਾਤ ਦਾ ਸਮਾਂ ਨਿਸ਼ਚਿਤ ਕੀਤਾ ਜਾਵੇ। ਆ ਪਿੱਛੇ ਮੋਟਰਸਾਈਕਲ ਵਾਲੇ ਪਾਸ ਕਰਨ ਲਈ ਬੜੀ ਮੁਸ਼ਕਲ ਨਾਲ ਰਾਹ ਦੇਖ ਰਹੇ ਨੇ। ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਆ ਪਿੱਛੇ ਪਿਕਅਪ ਜਾ ਰਹੀ ਹੈ। ਕਾਫੀ ਦੇਰ ਤੱਕ ਲੱਗਦਾ ਹੈ ਵੀ ਇਹਨੂੰ ਰਾਹ ਮਿਲੇਗਾ ਕਿ ਨਹੀਂ ਮਿਲੇਗਾ। ਇਹ ਹਾਦਸਿਆਂ ਦਾ ਕਾਰਨ ਬਣਦੀ ਹੈ ਭੂੰਗ ਵਾਲੀਆਂ ਟਰਾਲੀਆਂ। ਤੁਸੀਂ ਆਪਣੇ ਕਮੈਂਟਾਂ ਰਾਹੀਂ ਦੱਸੋ ਵੀ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਭੂੰਗ ਵਾਲੀ ਟਰਾਲੀ ਨੂੰ ਹਲੇ ਰਸਤਾ ਨਹੀਂ ਮਿਲਿਆ। ਇੱਕ ਗੱਡੀ ਹੋਰ ਇਹਨਾਂ ਦੇ ਪਿੱਛੇ ਆ ਗਈ, ਪਰ ਅੱਗਿਓਂ ਕੋਈ ਗੱਡੀ ਹੋਰ ਆਈ ਹੈ।
ਮੋਟਰਸਾਈਕਲ ਵਾਲੇ ਵੀ ਮਸਾਂ ਹੀ ਲੰਘਦੇ ਨੇ।